ਆਪਣੇ jass sran vlog ਤੇ ਆਉਣ ਵਾਲੇ ਸਾਰੇ ਦੋਸਤ ਮਿੱਤਰਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਆਪਣੀ ਅਚਾਰ ਵਾਲੀ ਮੱਕੀ ਜੀ ਅੱਜ ਹੋ ਗਈ ਛਿਆਸੀ ਦਿਨਾਂ ਦੀ, ਤੇ ਇਹਦਾ ਅਚਾਰ ਇੱਕੀ ਤਰੀਕ ਨੂੰ ਜਾਂ ਵੀਹ ਤਰੀਕ ਨੂੰ ਸਤਾਸੀ ਅਠਾਸੀ ਦਿਨਾਂ ਦਾ ਪਾਵਾਂਗੇ। ਤੇ ਬਹੁਤ ਹੀ ਸ਼ਾਨਦਾਰ ਵਰਾਇਟੀ ਆ ਇਹ। ਤੇ ਅਚਾਰ ਪਾਉਣਾ ਵੀ ਪਚਾਸੀ ਦਿਨਾਂ ਤੋਂ ਪਲੱਸ ਹੀ ਮੱਕੀ ਦਾ ਚਾਹੀਦਾ, ਪਚਾਸੀ ਨੱਬੇ ਦਿਨਾਂ ਦੀ ਮੱਕੀ ਦਾ ਉਨਾ ਹੀ ਵਧੀਆ ਰਹਿੰਦਾ, ਕਿਉਂਕਿ ਨਹੀਂ ਜੇ ਆਪਾਂ ਚਾਰ ਬਿਆਸੀ ਅੱਸੀ ਕਿਤੋਂ ਉਹਨਾਂ ਤੋਂ ਘੱਟ ਵੀ ਪਾ ਦਿੰਦੇ ਆ ਵਿੱਚ ਲੋਕ, ਬਾਅਦ 'ਚ ਬਹੁਤ ਉਹ 'ਚ ਫੰਗਸ ਆਉਂਦੀ ਆ, ਫੰਗਸ ਬਹੁਤ ਜ਼ਿਆਦਾ ਤੰਗ ਕਰਦੀ ਆ, ਤੇ ਨਾਲੇ ਖਰਾਬ ਚਾਰ ਬਹੁਤ ਹੋ ਜਾਂਦਾ, ਨਾਲੇ ਪਸ਼ੂਆਂ ਨੂੰ ਮਸਟੈਟਸ ਬਹੁਤ ਆਉਂਦੀ ਆ ਬਾਅਦ 'ਚ, ਬਿਮਾਰੀਆਂ ਤੇ ਪੈਸੇ ਬਹੁਤ ਲੱਗਦੇ ਆ ਮਸਟੈਟਸ ਤੇ। ਬਾਕੀ ਬਹੁਤ ਹੀ ਸ਼ਾਨਦਾਰ ਬੀਜ ਆ ਇਹ, ਤੇ ਛੱਲੀ ਵੀ ਬਹੁਤ ਜ਼ਿਆਦਾ ਸੋਹਣੀ ਆ ਇਹਦੀ, ਦੇਖਿਆ ਜਾਵੇ ਤਾਂ ਬਹੁਤ ਹੀ ਟੌਪ ਦੀ ਛੱਲੀ ਆ। ਇੰਨੀ ਵਧੀਆ ਛੱਲੀ ਆਉਂਦੇ ਵਿੱਚ ਇਹ ਵੀ ਬਹੁਤ ਵਧੀਆ ਅਚਾਰ ਖਾਤਰ। ਬਹੁਤ ਹੀ ਸੋਹਣੀ ਹਾਈਟ ਆ ਇਹਦੀ, ਘੱਟ ਕਮ ਸੇ ਕਮ ਸਾਢੇ ਨੌ ਦਸ ਫੁੱਟ ਦੇ ਕਰੀਬ ਹਾਈਟ ਆ ਇਹਦੀ। ਬਹੁਤ ਸਾਈਲੇਜ ਖਾਤਰ ਬਹੁਤ ਸੋਹਣਾ ਬੀਜ ਆ ਸਾਰਿਆਂ ਨੂੰ ਇਹ। ਛੱਲੀ ਵੀ ਬਹੁਤ ਸ਼ਾਨਦਾਰ ਆ ਇਹਦੀ, ਦੇਖਿਆ ਜਾਵੇ ਤਾਂ ਬਹੁਤ ਉੱਪਰ ਤੱਕ ਦਾਣੇ ਭਰੇ ਵੇ ਆ, ਬਹੁਤ ਹੀ ਸੋਹਣੀ ਆ ਇਹ ਵਰਾਇਟੀ। ਸਾਢੇ ਤਿੰਨ ਗੱਟੇ ਇਹਨੂੰ ਆਪਾਂ ਰੇਹ ਦੇ ਦਿੱਤੇ ਸੀ, ਦੋ ਕੋਰਾ ਜਿੰਦੀਆਂ ਸਪਰੇਆਂ ਕਰੀਆਂ ਸੀ ਇੱਥੇ। ਬਹੁਤ ਹੀ ਸੋਹਣੀ ਵਰਾਇਟੀ ਹੈ, ਸਾਈਲੇਜ ਖਾਤਰ ਬਹੁਤ ਕਾਮਯਾਬ ਆ ਇਹ। ਕਣਕ ਵਾਲੇ ਵਾਹਣ 'ਚ ਵੀ ਇਹਦੀ ਛੱਲੀ ਬਹੁਤ ਹੀ ਸੋਹਣੀ, ਢਾਈ ਸੌ ਗ੍ਰਾਮ ਕਰੀਬ, ਢਾਈ ਸੌ, ਦੋ ਸੌ ਚਾਲੀ ਗ੍ਰਾਮ, ਦੋ ਸੌ ਸੱਠ ਗ੍ਰਾਮ ਤੱਕ ਹੈਗੀ ਆ। ਔਸਤਨ ਦੋ ਸੌ ਚਾਲੀ ਦੋ ਸੌ ਪੰਜਾਹ ਗ੍ਰਾਮ ਦੀ ਛੱਲੀ ਹੈਗੀ ਆ ਇਹਦੀ, ਜਿਹੜੇ ਬਾਅਦ 'ਚ ਇਹਦੇ weight ਦਾ ਵੱਧ weight ਰਹਿਣ ਦਾ ਕਾਰਨ ਇਹੀ ਆ ਹੋਰ ਦੂਜੇ ਬੀਆਂ ਦੇ ਮੁਕਾਬਲੇ। ਹੋਰ ਆਪਣੇ ਚੈਨਲ ਤੇ ਪਹੁੰਚਣਾ ਵੀ ਆਪਣਾ ਚੈਨਲ ਲਾਈਕ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਸ਼ੇਅਰ ਕਰ ਦਿਓ।